ਮਾਤਾ ਦੇ ਮੰਦਿਰ ਦੇ ਵਿੱਚ ਜਿਸ ਵਿਅਕਤੀ ਨੂੰ ਤੁਸੀਂ ਹੱਥ ਜੋੜ ਕੇ ਮੱਥਾ ਟੇਕਦੇ ਨੂੰ ਦੇਖ ਰਹੇ ਹੋ, ਇਸ ਵਿਅਕਤੀ ਦਾ ਕਾਰਾ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ। ਪਹਿਲੀ ਨਜ਼ਰ ਦੇ ਵਿੱਚ ਤਾਂ ਤੁਹਾਨੂੰ ਇਸ ਦੀ ਸ਼ਰਧਾ ਹੀ ਝਲਕ ਰਹੀ ਹੋਵੇਗੀ ਕਿ ਮਾਤਾ ਦੇ ਮੰਦਿਰ ਦੇ ਵਿੱਚ ਇਹ ਬੜੀ ਸ਼ਰਧਾ ਦੇ ਨਾਲ ਮੱਥਾ ਟੇਕਣ ਆਇਆ, ਪਰ ਮੱਥਾ ਟੇਕਣ ਤੋਂ ਬਾਅਦ ਜੋ ਉਸਨੇ ਮਾਤਾ ਦੀ ਮੂਰਤੀ ਦੇ ਨਾਲ ਕੀਤਾ ਹੈ, ਉਹ ਦੇਖ ਕੇ ਸੇਵਾਦਾਰ ਹੈਰਾਨ ਰਹਿ ਗਏ, ਕਿਉਂਕਿ ਜੇ ਇਹ ਘਟਨਾ ਕੈਮਰੇ ਦੇ ਵਿੱਚ ਕੈਦ ਨਾ ਹੁੰਦੀ ਤਾਂ ਸ਼ਾਇਦ ਤੁਹਾਨੂੰ ਵੀ ਗੱਲ ਸੁਣ ਕੇ ਯਕੀਨ ਨਹੀਂ ਹੋਣਾ ਸੀ। ਆਖਿਰ ਕੀ ਕਰਤੂਤ ਖੰਡਾਈ ਹੈ ਇਸ ਵਿਅਕਤੀ ਨੇ, ਤੁਸੀਂ ਖੁਦ ਹੀ ਦੇਖ ਲਓ। ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਚੋਰ ਹੁਣ ਮੰਦਰਾਂ ਨੂੰ ਵੀ ਨਹੀਂ ਬਖਸ਼ ਰਹੇ। ਮਾਮਲਾ ਗੁਰਦਾਸਪੁਰ ਦੇ ਕਸਬਾ ਧਾਰੀਵਾਲ ਡੰਡਵਾ ਚੌਂਕ ਦੇ ਵਿੱਚ ਸਥਿਤ ਸ਼ੀਤਲਾ ਮਾਤਾ ਮੰਦਿਰ ਦਾ ਹੈ, ਜਿੱਥੇ ਚੋਰ ਨੇ ਦਿਨ ਦਿਹਾੜੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਸ਼ਾਤਰ ਚੋਰ ਨੇ ਮੰਦਿਰ ਅੰਦਰ ਦਾਖਲ ਹੋ ਕੇ ਮੱਥਾ ਟੇਕਣ ਦੇ ਬਹਾਨੇ ਮਾਤਾ ਦੀ ਮੂਰਤੀ ਨੂੰ ਪਹਿਨੀ ਹੋਈ ਸੋਨੇ ਦੀ ਨੱਥ ਅਤੇ ਟਿੱਕਾ ਚੋਰੀ ਕਰ ਲਿਆ ਤੇ ਫਰਾਰ ਹੋ ਗਿਆ। ਉਧਰ ਮੰਦਿਰ ਦੇ ਪੁਜਾਰੀ ਨੇ ਕਿਹਾ ਕਿ ਪੁਲਿਸ ਨੂੰ ਸੂਚਨਾ ਦੇਣ ਦੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ ਹੋਈ।
मेरा नाम मनोज शर्मा है।
जो मंदिर में एक माता की नथ उतार के लेके गया, लगता क्या कहना चाहते हैं?
परसों सवेरे करीब 10 सवा 10 बजे के करीब कोई व्यक्ति मंदिर में, जब काफ़ी लोग थे उस समय मत्था टेकने के लिए आए, तो एक व्यक्ति आया और मत्था टेक रहा था नॉर्मली। उसके हाव भाव देख के लगता है कि वो मत्था ही टेक रहा था, पर बाद में उसके वीडियो कैमरा जब देखा, सीसीटीवी कैमरे, तो तब पता लगा कि उसने माता की एक सोने की नथ थी, एक मांग टीका था, तो वो चीज़ें वो उठा के और उनको जेब में डाल के और ले गया। उसका वीडियो फुटेज है मंदिर की जो डीवीआर सिस्टम है, सीसीटीवी फुटेज सिस्टम है रिकॉर्डिंग में, उसमें है, उसका फुटेज पूरा उपलब्ध है। हाँ, पुलिस प्रशासन को सूचना दी गई थी, कल प्रातः सूचना दी गई और बड़ा दुखित है, जिसे कहते हैं कि पुलिस में कोई रिस्पॉन्स ही नहीं आया कल से, जबकि मंदिर का शहर का चौक का मंदिर है और सारे शहर की आस्था जुड़ी है इस चीज से, और प्रशासनिक या शासनिक लोग भी मंदिर में आते रहते हैं, तब भी ऐसा हादसा हुआ और मेरे ख्याल से 24 घंटे से ऊपर हो गया, पुलिस अभी तक यहाँ पहुंची नहीं पता लेने के लिए, और रोज ऐसे हादसे हो रहे हैं और अब तो मंदिरों में हो रहे हैं और सरेआम लूट हो रही है और मूर्तियों से वो कर देना, और उससे बड़ा हादसा हो सकता था। कल जाके मैंने बसरते पुलिस स्टेशन में जाके उनको इतना भी कहा था कि धार्मिक मुद्दा है और इसे हम उछालना नहीं चाहते, कि किसी तरीके से इसे शांत कीजिए, शांत कीजिए, जो व्यक्ति लेके गया है उसे आप पकड़ें और उस चीज को मंदिर को दे। क्यों? क्योंकि लोगों ने आना है, उनकी आस्था और उनकी भावनाएं उससे जुड़ी है। तो प्रशासन कल से अभी तक तो उनके कानों में जू नहीं रही है,
मगर पुलिस मौका देगा अभी तक नहीं आया।
अभी तक नहीं आई पुलिस, कोई नहीं आई।
कौन सा मंदिर, क्या नाम है मंदिर का?
शीतला माता मंदिर धारीवाल में है, गुरदासपुर जिला पड़ता है।
ਹਾਂਜੀ ਭਾਈ, ਕੀ ਨਾਮ ਹੈ ਆਪਣਾ ਜਲਦਾ?
ਮੇਰਾ ਨਾਮ ਜੀ ਮਿੱਠੂ ਮਹਾਜਨ ਹੈ ਜੀ, ਮੈਂ ਧਾਰੀਵਾਲ ਦਾ ਨਿਵਾਸੀ ਹਾਂ। ਕੱਲ ਧਾਰੀਵਾਲ 'ਚ ਬਹੁਤ ਹੀ ਇੱਕ ਮੰਦਭਾਗੀ ਘਟਨਾ ਹੋਈ ਹੈ, ਜੋ ਕਿ ਸਾਡੇ ਸ਼ੀਤਲਾ ਮਾਤਾ ਮੰਦਿਰ ਡਲਵਾ ਰੋਡ 'ਚ ਇੱਕ ਸਾਡੀ ਆਸਥਾ ਹੈ, ਸਾਡਾ ਇੱਕ ਬਹੁਤ ਹੀ ਵੱਡਾ ਮੰਦਿਰ ਵੀ ਆ ਜਿੱਥੇ ਅਸੀਂ ਰੋਜ਼ ਮੱਥਾ ਟੇਕਣ ਆਉਂਦੇ ਆ। ਮੈਂ ਬਹੁਤ ਜਿਹੜੀ ਘਟਨਾ ਅੱਜ ਵੀਡੀਓ ਸੀਸੀਟੀਵੀ ਕੈਮਰੇ 'ਚ ਵੇਖੀ ਹੈ ਕਿ ਇੱਕ ਆਦਮੀ ਆਂਦਾ ਹੈ, ਮੱਥਾ ਟੇਕਦਾ ਹੈ, ਬਾਹਰ ਚੋਂ ਮਾਤਾ ਰਾਣੀ ਦੀ ਇੱਕ ਨੱਥ ਉਤਾਰਦਾ ਹੈ, ਇੱਕ ਟਿੱਕਾ ਉਤਾਰਦਾ ਹੈ, ਜੋ ਕਿ ਬਹੁਤ ਹੀ ਮਾੜੀ ਘਟਨਾ ਹੋਈ ਹੈ ਧਾਰੀਵਾਲ 'ਚ। ਮੈਂ ਐਸਐਸਪੀ ਸਾਹਿਬ ਪੁਲਿਸ ਅੱਗੇ ਬੇਨਤੀ ਕਰਾਂਗਾ, ਕਿਉਂਕਿ ਕੱਲ ਦੀ ਕੰਪਲੇਂਟ ਲਿਖਾਈ ਹੈ, ਕੋਈ ਕਾਰਵਾਈ ਨਹੀਂ ਹੋਈ। ਮੈਂ ਉਹਨਾਂ ਅੱਗੇ ਬੇਨਤੀ ਕਰਾਂਗਾ, ਧਾਰੀਵਾਲ ਐਸਐਚਓ ਸਾਹਿਬ ਅੱਗੇ ਬੇਨਤੀ ਕਰਾਂਗਾ ਕਿ ਜਲਦ ਤੋਂ ਜਲਦ ਸੀਸੀਟੀਵੀ ਕੈਮਰੇ ਨੂੰ ਖੋਲਿਆ ਜਾਏ, ਉਹ ਆਦਮੀ ਦੀ ਪਛਾਣ ਕਰਕੇ ਉਹਨੂੰ ਜਲਦੀ ਜਲਦੀ ਫੜਿਆ ਜਾਏ ਤੇ ਜਿਹੜਾ ਵੀ ਉਹਨੇ ਘਟਨਾ ਕੀਤੀ ਉਹਨੂੰ ਵੱਧ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਜੇ ਮੈਂ ਧਾਰੀਵਾਲ ਨਿਵਾਸੀ ਅੱਗੇ ਹੋਰ ਵੀ ਜਿਹੜੇ ਮੇਰੀ ਸੰਸਥਾ ਧਾਰੀਵਾਲ 'ਚ ਹਿੰਦੂ ਜਥੇਬੰਦੀਆਂ ਹੈ, ਸਾਰੀ ਜਥੇਬੰਦੀਆਂ ਅੱਗੇ ਵੀ ਅੱਜ ਮੈਂ ਬੇਨਤੀ ਕਰਦਾ ਕਿ ਸਾਰੇ ਹੀ ਅੱਗੇ ਹੋ ਕੇ ਇਸ ਜੋ ਵੀ ਧਾਰੀਵਾਲ 'ਚ ਅੱਜ ਕੰਮ ਹੋਇਆ ਹੈ ਮੰਦਿਰ 'ਚ, ਤੇ ਉਹਨੂੰ ਅੱਗੇ ਆ ਕੇ ਆਵਾਜ਼ ਚੁੱਕ ਕੇ ਇਸ ਨੂੰ ਜਲਦੀ ਤੋਂ ਜਲਦੀ ਨਿਪਟਾਰਾ ਕੀਤਾ ਜਾਏ। ਜੈ ਸ਼੍ਰੀ ਰਾਮ।
ਜਦੋਂ ਇਸ ਸੰਬੰਧੀ ਥਾਣਾ ਧਾਰੀਵਾਲ ਦੇ ਐਸਐਚਓ ਨਾਲ ਪੱਤਰਕਾਰ ਨੇ ਫੋਨ ਤੇ ਸੰਪਰਕ ਕੀਤਾ ਤਾਂ ਉਹਨਾਂ ਆਖਿਆ ਕਿ ਅਸੀਂ ਸੀਸੀਟੀਵੀ ਕੈਮਰੇ ਖੰਗਾਲ ਕੇ ਅੱਗੇ ਕਾਰਵਾਈ ਕਰ ਰਹੇ ਹਾਂ ਤੇ ਛੇਤੀ ਹੀ ਚੋਰ ਨੂੰ ਕਾਬੂ ਕਰ ਲਿਆ ਜਾਵੇਗਾ। Haqeeqat TV Punjabi ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ।